ਖਬਰ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹੈ, ਜਿੱਥੇ ਕਿ ਇੱਕ ਅਧਿਆਪਕ ਉਸ ਸਮੇਂ ਹੈਵਾਨ ਬਣ ਗਿਆ ਜਦੋਂ ਉਸਨੇ ਛੋਟੇ-ਛੋਟੇ ਬੱਚਿਆਂ ਦੇ ਬਿਨਾਂ ਕਸੂਰ ਤੋਂ ਚਪੇੜਾਂ ਮਾਰ-ਮਾਰ ਕੇ ਮੂੰਹ ਲਾਲ ਕਰ ਦਿੱਤਾ। ਬੱਚਿਆਂ ਦੇ ਰੋਂਦਿਆਂ ਦਾ ਦਰਦ ਨਾ ਦੇਖਣ ਯੋਗ ਸੀ। ਅਧਿਆਪਕ ਦੀ ਕੁੱਟ ਦਾ ਸ਼ਿਕਾਰ ਹੋਏ ਇੱਕ ਬੱਚੇ ਨੇ ਘਬਰਾਹਟ ਵਿੱਚ ਕਿਹਾ ਕਿ ਉਸ ਦਾ ਅਧਿਆਪਕ ਕਹਿ ਰਿਹਾ ਸੀ ਕਿ ਮੂੰਹ ਦਾ ਦੂਸਰਾ ਪਾਸਾ ਵੀ ਲਾਲ ਕੀਤਾ ਜਾਵੇਗਾ। ਇਸ ਘਟਨਾ ਤੋਂ ਬਾਅਦ ਸਕੂਲ ਪਹੁੰਚੇ ਬੱਚਿਆਂ ਦੇ ਮਾਪਿਆਂ ਨੇ ਰੋਂਦਿਆਂ ਹੋਇਆਂ ਦਰਦ ਭਰੀ ਦਾਸਤਾਨ ਦੱਸਦਿਆਂ ਕਿਹਾ ਕਿ ਸਕੂਲ ਦੇ ਇੱਕ ਅਧਿਆਪਕ ਵੱਲੋਂ ਉਹਨਾਂ ਦੇ ਬੱਚਿਆਂ ਦੇ ਮੂੰਹ ਤੇ ਬਿਨਾਂ ਕਿਸੇ ਕਾਰਨ ਤੋਂ ਚਪੇੜਾਂ ਮਾਰੀਆਂ ਗਈਆਂ ਨੇ। ਉਨ੍ਹਾਂ ਆਖਿਆ ਕਿ ਜੇ ਸਕੂਲ ਵਿੱਚ ਗਰੀਬ ਲੋਕਾਂ ਦੇ ਬੱਚੇ ਪੜ੍ਹਦੇ ਹਨ ਤਾਂ ਗਰੀਬਾਂ ਦੇ ਬੱਚਿਆਂ ਨਾਲ ਇਸ ਤਰ੍ਹਾਂ ਦਾ ਸਲੂਕ ਕਿਉਂ ਕੀਤਾ ਜਾਂਦਾ ਹੈ। ਬੱਚਿਆਂ ਨਾਲ ਹੋਈ ਇਸ ਮਾਰਕੁੱਟ ਤੋਂ ਬਾਅਦ ਮਾਪਿਆਂ ਵੱਲੋਂ ਰੋਸ ਪ੍ਰਦਰਸ਼ਨ ਕਰਦਿਆਂ ਧਰਨਾ ਦਿੱਤਾ ਗਿਆ ਤੇ ਉਸ ਅਧਿਆਪਕ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਗਈ।
ਸਾਨੂੰ ਆਪਾਂ ਪਰ ਸਾਨੂੰ ਹੁਣ ਸਾਨੂੰ ਭਰੋਸਾ ਨਹੀਂ ਹੈਗਾ ਟੀਚਰਾਂ ਤੇ। ਸਾਡੇ ਬੱਚਿਆਂ ਨੂੰ ਕੱਲ੍ਹ ਮਾਰ ਵੀ ਸਕਦੇ ਟੀਚਰ। ਸਰ ਉੱਤੋਂ ਤਾਂ ਪ੍ਰਿੰਸੀਪਲ ਕਹਿੰਦਾ ਵੀ ਅਸੀਂ ਬੱਚਿਆਂ ਦੇ ਨਾਂ ਕੱਟਣਾ ਹੈ। ਸਰ ਕਿੱਦਾਂ ਨਾ ਕੱਟੂਗੇ ਬੱਚੇ? ਸਾਡੇ ਬੱਚੇ ਆਪਣੇ ਆਪਣੀ ਪੋਜੀਸ਼ਨ ਤੇ ਲੈ ਕੇ ਪਾਸ ਪਾਸ ਹੋਏ ਆ। ਕਿੱਦਾਂ ਸਾਡੇ ਪ੍ਰਿੰਸੀਪਲ ਸਾਹਿਬ ਨਾ ਕੱਟੂਗੇ ਸਾਡੇ ਬੱਚਿਆਂ ਦੇ? ਸਾਡੇ ਬੱਚੇ ਕੋਲ ਗਲਤੀ ਹੈ, ਸਾਡੇ ਬੱਚਾ ਨਹੀਂ ਮੰਨਦਾ ਸਾਨੂੰ। ਸਰ ਅਸੀਂ ਸ਼ਹਿਰ ਵਿੱਚ ਰਹਿੰਦੇ ਹਾਂ ਸਰ, ਅਸੀਂ ਕਿਤੇ ਦੂਰ ਨਹੀਂ ਰਹਿੰਦੇ ਹੈਗੇ। ਸਾਡੀ ਮੈਂ ਸ਼ਾਮ ਨੂੰ ਫੋਨ ਕੀਤਾ ਪ੍ਰਿੰਸੀਪਲ ਸਾਹਿਬ ਨੂੰ ਤੇ ਸਰ ਕਹਿੰਦਾ ਤੁਸੀਂ ਸਵੇਰ ਨੂੰ ਆਓ ਤੇ ਟੀਚਰ ਇੱਥੇ ਆਉਂਗਾ। ਤਾਂ ਸਾਡੀ ਸਾਡੀ ਪ੍ਰਿੰਸੀਪਲ ਸਾਹਿਬ ਨੇ ਟੀਚਰ ਨੂੰ ਛੁੱਟੀ ਦੇ ਦਿੱਤੀ।
ਉਧਰ ਇਸ ਮਾਮਲੇ ਦੀ ਸੂਚਨਾ ਮਿਲਦੇ ਸਾਰ ਹੀ ਹਲਕਾ ਇੰਚਾਰਜ ਲਲਿਤ ਮੋਹਨ ਪਾਠਕ ਅਤੇ ਕੌਂਸਲਰ ਪਰਮ ਸਿੰਘ ਖਾਲਸਾ ਵੀ ਮੌਕੇ ਤੇ ਪਹੁੰਚੇ, ਜਿਨ੍ਹਾਂ ਨੇ ਬੱਚਿਆਂ ਨੂੰ ਇਨਸਾਫ ਦਿਵਾਉਣ ਦੀ ਗੱਲ ਆਖੀ।
ਅਸੀਂ ਤਾਂ ਉਹਦੀ ਕਾਰਵਾਈ, ਦੇਖੋ ਮੇਰੀ ਗੱਲ ਸੁਣੋ, ਚਾਈਲਡ ਕੇਅਰ ਨੂੰ ਵੀ ਸ਼ਿਕਾਇਤ ਕਰਾਂਗੇ, ਐਸਸੀ ਕਮਿਸ਼ਨ ਨੂੰ ਵੀ ਕਰਾਂਗੇ। ਤੁਸੀਂ ਬੱਚਿਆਂ ਨੂੰ ਤੁਹਾਨੂੰ ਤੁਹਾਨੂੰ ਬੇਨਤੀ ਕੀਤੀ ਵੀ ਮੈਡੀਕਲ ਕਰਾਓ। ਆਪਾਂ ਇੱਥੇ ਬਹਿਸ ਕਾਹਨੂੰ ਬਹਿਸਦੇ ਆ? ਅਸੀਂ ਉੱਥੇ ਸਿੱਖਿਆ ਮੰਤਰੀ ਆਪ ਆਊਗਾ ਚੱਲ ਕੇ।
ਨਹੀਂ ਨਾ, ਬੱਚਿਆਂ ਦੇ ਮੂੰਹ ਦੇ ਉੱਤੇ ਬਹੁਤ ਬੁਰੀ ਤਰ੍ਹਾਂ ਨਿਸ਼ਾਨ ਪਏ ਆ।
ਦੇਖੋ, ਇਹ ਬੜਾ ਮੰਦਭਾਗਾ ਆ, ਇੱਕ ਛੋਟੇ ਬੱਚਿਆਂ ਦੇ ਨਾਲ ਇਸ ਤਰ੍ਹਾਂ ਅੰਧਾ ਅਣਮਨੁੱਖੀ ਜਿਹੜਾ ਵਤੀਰਾ ਕਿਸੇ ਕੀਮਤ ਤੇ ਸਹਿਣ ਨਹੀਂ ਕੀਤਾ ਜਾਊਗਾ। ਅਸੀਂ ਇਹੀ ਬੇਨਤੀ ਕੀਤੀ ਆ, ਕਿਉਂਕਿ ਪ੍ਰਿੰਸੀਪਲ ਸਾਹਿਬ ਦਾ ਜਿਹੜਾ ਪਹਿਲਾ ਵਤੀਰਾ ਸੀਗਾ ਕੋਈ ਬੜਾ ਵਧੀਆ ਨਹੀਂ ਸੀ ਜਦੋਂ ਸਾਨੂੰ ਫੋਨ ਆਇਆ। ਤੇ ਜੇ ਜਿਹੜੀ ਘਟਨਾ ਆ, ਇਹਦੀ ਸਖਤ ਸ਼ਬਦਾਂ ਨਿੰਦਾ ਕਰਦੇ ਆ ਔਰ ਬੱਚਿਆਂ ਦੇ ਨਾਲ ਆ, ਬੱਚਿਆਂ ਦੇ ਮਾਪਿਆਂ ਦੇ ਨਾਲ ਆ, ਔਰ ਬੱਚਿਆਂ ਦਾ ਜਿਹੜਾ ਬਣਦਾ ਮੈਡੀਕਲ ਉਹ ਕਰਾਵਾਂਗੇ, ਔਰ ਉਸ ਮਾਸਟਰ ਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਆ, ਵਿਭਾਗੀ ਕਾਰਵਾਈ ਆ, ਉਹ ਅਸੀਂ ਕਰਾਉਣ ਦੇ ਲਈ ਜਿੱਥੇ ਸਿੱਖਿਆ ਮੰਤਰੀ ਜੀ ਨੂੰ ਅਪੀਲ ਕਰਦੇ ਆ, ਉੱਥੇ ਦੇ ਜ਼ਿਲ੍ਹੇ ਦੇ ਜਿਹੜੇ ਡੀਓ ਸਾਹਿਬ ਨੇ ਉਹਨਾਂ ਨੂੰ ਵੀ ਬੇਨਤੀ ਕਰਦੇ ਆ ਕਿ ਜਿਹੜਾ ਜ਼ਿਲ੍ਹਾ ਸਿੱਖਿਆ ਅਫਸਰ ਆ ਉਹ ਆ ਕੇ ਜਿਹੜੀ ਸੰਬੰਧਿਤ ਕਾਰਵਾਈ ਆ, ਵਿਭਾਗੀ ਕਾਰਵਾਈ ਆ, ਉਸ ਟੀਚਰ ਦੇ ਖਿਲਾਫ ਹੋਣੀ ਚਾਹੀਦੀ ਆ ਔਰ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਜੇ ਇਹਨਾਂ ਨੂੰ ਇਨਸਾਫ ਨਹੀਂ ਮਿਲਿਆ, ਸੋਮਵਾਰ ਤੱਕ ਦਾ ਟਾਈਮ ਦਿੱਤਾ ਆ ਔਰ ਸੋਮਵਾਰ ਤੋਂ ਬਾਅਦ ਜਿਹੜਾ ਵੱਡਾ ਜਿਹੜਾ ਸੰਘਰਸ਼ ਆ ਉਹ ਕੀਤਾ ਜਾਊਗਾ।
ਅਸੀਂ ਆਏ ਹਾਂ, ਇੱਥੇ ਪ੍ਰੋਟੋਕੋਲ ਕਰ ਰਹੇ ਹਾਂ। ਅ, ਕਿਸੇ ਟੀਚਰ ਤੇ ਇਲਜ਼ਾਮ ਹੈਗਾ, ਅੱਜ ਉਹਦੀ ਕੋਈ ਘਰੇਲੂ ਡਿਲੀਵਰੀ ਵਗੈਰਾ ਦੀ ਵਾਈਫ ਦੀ ਪ੍ਰੋਬਲਮ ਹੋ ਗਈ, ਉਹਦੇ ਕਰਕੇ ਛੁੱਟੀ ਤੇ ਹੈ। Then ਇਹ ਸਾਰੀਆਂ ਚੀਜ਼ਾਂ ਵੈਰੀਫਾਈ ਕਰਕੇ ਜੋ ਕਾਨੂੰਨ ਅਨੁਸਾਰ ਹੋਏਗਾ ਕਾਰਵਾਈ ਹੋਏਗੀ।
ਹੁਣ ਟਾਈਮ ਕਦੋਂ ਦਿੱਤਾ ਹੈ?
ਸਰ, ਇੱਕ ਪੇਰੈਂਟਸ ਨੇ ਦਰਜ ਕਰਾ ਰਿਹਾ ਕਿ ਬੱਚਿਆਂ ਨੂੰ ਧਮਕੀ ਦਿੱਤੀ ਗਈ ਕਿ ਨਾ ਦਾਖਲ ਕੀਤਾ ਜਾਊਗਾ।
ਸੋਮਵਾਰ ਤੋਂ।
ਬਿਲਕੁਲ ਨਹੀਂ ਕੁਝ ਵੀ ਇਹੋ ਜਿਹਾ ਹੁੰਦਾ, ਜੋ ਕਾਨੂੰਨ ਮੁਤਾਬਕ ਵੈਰੀਫਾਈ ਕਰਕੇ ਹੀ ਸਾਰਾ ਕੁਝ ਹੋਏਗਾ। ਮੋਹਤਬਰ ਬੰਦੇ ਵੀ ਨਾਲ ਹੈਗੇ ਸਾਰੇ।
ਹੁਣ ਕਦੋਂ ਬੁਲਾਇਆ ਗਿਆ ਉਹਨਾਂ ਨੂੰ, ਦੂਜੇ ਪਰਿਵਾਰ ਪਾਰਟੀ ਨੂੰ?
ਪ੍ਰਿੰਸੀਪਲ ਸਾਹਿਬ ਨੂੰ ਕਿਹਾ ਕਿ ਮੰਡੇ ਉਹਨਾਂ ਨੂੰ ਬੁਲਾ ਲਓ, ਅਦਰਵਾਈਜ਼ ਜਿਹੜਾ ਹੈਗਾ ਲੀਗਲ ਕੋਰਸ, ਜਿਹੜਾ ਪੁਲਿਸ ਦਾ ਕੰਮ ਹੈ ਲੀਗਲ ਕੋਰਸ ਲੈਣਾ, ਜੋ ਇਹ ਪੇਰੈਂਟਸ ਕਹਿਣਗੇ ਉਹਦੇ ਮੁਤਾਬਕ ਅਸੀਂ ਲੀਗਲ ਕੋਰਸ।
ਸਰ, ਹੁਣ ਬੱਚਿਆਂ ਦਾ ਮੈਡੀਕਲ ਕਰਾਇਆ ਜਾਊਗਾ ਜੀ?
ਜੋ ਵੀ ਬੱਚੇ ਇਹਨਾਂ ਦੇ ਪੇਰੈਂਟਸ ਹੈਗੇ, ਅਗਰ ਮੈਡੀਕਲ ਕਰਾਉਣਾ ਚਾਹੁੰਦੇ ਬਿਲਕੁਲ ਕਰਾ ਲੈਣ, ਅਸੀਂ ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਠੀਕ ਹੈ।